ਉਹਨਾਂ ਨੇ ਇਹ ਸ਼ਬਦ ਵਰਤਿਆ ਵੀ ਉਹ ਉਦਣ ਨਹੀਂ ਮਰੇ ਸੀ, ਅੱਜ ਮਰੇ ਨੇ।
बिट्टू जी, आपके पिताजी शहीद हुए थे, लेकिन मैं आपको कह दूं वो उस दिन नहीं मरे थे, वो उस दिन मरे जिस दिन आपने कांग्रेस को छोड़ा।
माननीय सदस्य जी, आप अपनी बात कंप्लीट करिए।
ਪਹਿਲਾਂ ਤਾਂ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਮੇਰੇ ਸਰਦਾਰ ਬੇਅੰਤ ਸਿੰਘ ਜੀ ਦਾਦਾ ਜੀ ਸੀ, ਪਿਤਾ ਜੀ ਨਹੀਂ। ਉਹਨਾਂ ਨੂੰ ਇੰਨੀ ਵੀ ਜਾਣਕਾਰੀ ਨਹੀਂ ਜੀ ਉਹ ਕਾਂਗਰਸ ਦੀ ਗੱਲ ਕਰਦੇ ਆ। ਚੰਨੀ ਹੋਣੀ ਤਾਂ ਐਕਸਪੋਜ਼ ਹੋ ਹੀ ਗਏ। ਮੈਂ ਤੁਹਾਨੂੰ ਉਹਦਾ ਪਹਿਲਾਂ ਹੀ ਗੱਲ ਦੱਸਤੀ, ਨਾ ਘਰ ਦੇ ਨੇ ਨਾ ਘਾਟ ਦੇ ਰਹੇ। ਪਹਿਲਾਂ ਪੱਚ ਲਾਉਂਦਾ ਸੀ, ਹੁਣ ਥੁੱਕ ਲਾਉਂਦਾ ਏ। ਦੋ ਕੰਮ ਹੀ ਦੋ ਰਹਿ ਕੇ ਦੇਖਿਆ ਤੁਸੀਂ। ਪੰਜਾਬ 'ਚ ਜਦੋਂ ਪੰਜਾਬ ਸੀ ਉੱਥੇ ਪੱਚ ਲਾਈ ਜਾਂਦਾ ਸੀ ਵਿਧਾਨ ਸਭਾ 'ਚ, ਹੁਣ ਪਾਰਲੀਮੈਂਟ 'ਚ ਆ ਕੇ ਥੁੱਕ ਲਾਈ ਜਾਂਦਾ ਏ। ਮੈਂ ਹੈਰਾਨ ਆ ਇਹ ਬੰਦੇ ਕਰਦੇ ਕੀ ਨੇ। ਇਹ ਉਹਨਾਂ ਨੂੰ ਇਹ ਨਹੀਂ ਪਤਾ ਵੀ ਸ਼ਹੀਦ ਕਦੇ ਮਰਦੇ ਨਹੀਂਗੇ, ਸ਼ਹੀਦ ਅਮਰ ਰਹਿੰਦੇ ਆ, ਅਮਰ। ਤੇ ਸਰਦਾਰ ਬੇਅੰਤ ਸਿੰਘ ਜੀ ਅਮਰ ਨੇ, ਤੇ ਜਿੰਨੇ ਲੋਕ ਟੈਰਰਿਜ਼ਮ ਵੇਲੇ ਲੜਾਈ 'ਚ ਲੜੇ ਪੰਜਾਬ ਨੂੰ ਅਮਨ ਸ਼ਾਂਤੀ ਦੇਣ ਵਾਲੇ, ਉਹ ਪੈਂਤੀ ਹਜ਼ਾਰ ਲੋਕ, ਉਹ ਬੀਜੇਪੀ ਦੇ ਵੀ ਸੀ, ਉਹ ਕਾਂਗਰਸ ਦੇ ਵੀ ਸੀ, ਉਹ ਅਕਾਲੀ ਦਲ ਦੇ ਵੀ ਸੀ, ਉਹ ਬੀਐਸਪੀ ਦੇ ਸੀ, ਉਹ ਕਾਮਰੇਡ ਸੀ, ਸਭ ਪਾਰਟੀਆਂ ਦੇ ਸੀ। ਤੁਸੀਂ ਤਾਂ ਮਹਾਰਾਜ ਉਸ ਵੇਲੇ ਪਤਾ ਨਹੀਂ ਕਿਹੜੇ ਘੁਰਨਿਆਂ 'ਚ ਹੋਵੋਗੇ ਜਾਂ ਕਿੱਥੇ ਹੋਵੋਗੇ। ਤੇ ਤੁਸੀਂ ਇਹ ਗੱਲ ਕਹੀ, ਮੈਂ ਇਹ ਗੱਲ ਕਹੀ ਵੀ ਸ਼ਹੀਦ ਕਦੇ ਕਿਸੇ ਪਾਰਟੀ ਦੇ ਨਹੀਂ ਹੁੰਦੇ, ਉਹ ਵੀ ਤੁਹਾਡੇ ਵਰਗਿਆਂ ਦੇ। ਸ਼ਹੀਦ ਮੈਂ ਕਿਹਾ ਜੇ ਸਰਦਾਰ ਬੇਅੰਤ ਸਿੰਘ ਜੀ ਨੇ ਤੇ ਉਹ ਦੇਸ਼ ਦੇ ਨੇ, ਉਹ ਪੰਜਾਬ ਦੇ ਨੇ, ਕਾਂਗਰਸ ਪਾਰਟੀ ਦੇ ਨਹੀਂ ਗੇ, ਉਹ ਸਾਰਿਆਂ ਦੇ ਆ। ਤੇ ਤੀਜੀ ਗੱਲ ਫਿਰ ਮੈਂ ਇਹ ਗੱਲ ਕਹੀ ਵੀ ਭਾਈ ਸਾਹਿਬ, ਜੇ ਅੱਜ ਤੁਸੀਂ ਇਸ ਪੰਜਾਬ 'ਚ ਸਾਹ ਲੈ ਰਹੇ ਹੋ ਤੇ ਅੱਜ ਜੇ ਤੁਸੀਂ ਅਹੁਦਿਆਂ ਦੇ ਆਨੰਦ ਮਾਣ ਰਹੇ ਹੋ ਕਾਂਗਰਸ ਪਾਰਟੀ 'ਚ ਚਾਹੇ ਕਿਤੇ ਹੋਰ, ਉਹ MP ਮੁੱਖ ਮੰਤਰੀ ਜੇ ਤਾਂ ਬਣੇ ਜੇ ਤੁਹਾਨੂੰ ਅਮਨ ਸ਼ਾਂਤੀ ਸਰਦਾਰ ਬੇਅੰਤ ਸਿੰਘ ਨੇ ਦਿੱਤੀ। ਉਹਨਾਂ ਕਰਕੇ ਤੁਸੀਂ ਅੱਜ MP, ਮੰਤਰੀ, ਚੀਫ ਮਿਨਿਸਟਰ, ਉਹਨਾਂ ਦੀ ਅਮਨ ਸ਼ਾਂਤੀ ਕਰਕੇ, ਨਹੀਂ ਪੰਜਾਬ 'ਚ ਕੋਈ ਬੱਤੀ ਨਹੀਂ ਜਗਦੀ ਸੀ, ਕੋਈ ਗਵਰਨਰੀ ਰੂਲ ਸੀ, ਤੇ ਉਹ ਲਿਆਉਣ ਵਾਲੇ ਸਰਦਾਰ ਬੇਅੰਤ ਸਿੰਘ ਜੀ, ਤੁਸੀਂ ਤਾਂ ਉਹਨਾਂ ਦੇ ਹਮੇਸ਼ਾ ਧੰਨਵਾਦ ਕਰਦੇ ਨਾ ਥੱਕੋ। ਉਦੋਂ ਬਾਅਦ ਮੈਂ ਕਿਹਾ ਹਜੇ ਯਾਰ ਤੁਸੀਂ ਮੇਰੀ ਗੱਲ ਕਰਦੇ ਹੋ, ਜਦੋਂ ਰਾਹੁਲ ਗਾਂਧੀ ਨੇ ਇਸ਼ਾਰੇ ਕੀਤੇ ਤੁਸੀਂ ਦੇਖਿਆ ਏ, ਐਡੀ ਜਿੱਦ, ਐਡਾ ਗੁੱਸਾ ਮੇਰੇ ਪ੍ਰਤੀ, ਕਿਉਂਕਿ ਮੈਂ ਹਮੇਸ਼ਾ ਉਹਨਾਂ ਨੂੰ ਇਹ ਲੱਗਦਾ ਸੀ ਵੀ ਸ਼ਹੀਦ ਰਾਜੀਵ ਗਾਂਧੀ ਹੋਇਆ, ਸਾਡਾ ਹੀ ਹੋਇਆ, ਤੇ ਜੇ ਕਿਤੇ ਮੇਰੇ ਨਾਲ ਕੀ ਉਹਨਾਂ ਦੀ, ਮੈਂ ਮੇਰੇ ਤੇ ਕੋਈ ਕਰਪਸ਼ਨ ਦੇ ਚਾਰਜੇਸ ਸੀ, ਮੇਰੇ ਤੇ ਕੋਈ ਹੋਰ ਕੋਈ ਚਾਰਜੇਸ ਸੀ, ਮੈਂ ਤਾਂ ਪੰਦਰਾਂ ਸਾਲ ਇੱਕ ਵਰਕਰ ਵਾਂਗੂ ਸੇਵਾ ਕੀਤੀ ਉਹਨਾਂ ਦੀ, ਪਰ ਮੇਰੇ ਵੀ ਨੌ ਮੂਹਰੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਦਾ ਮੈਂ ਪੋਤਾ ਲੱਗਦਾ ਸੀ, ਤੇ ਉਹ ਬਰਦਾਸ਼ਤ ਨਹੀਂ ਸੀ ਕਦੇ ਵੀ ਉਸ ਲਾਈਨ 'ਚ ਜੇ ਉਹਨਾਂ ਦਾ ਨਾਂ ਲਿਆ ਜਾਂਦਾ ਸੀ ਤੇ ਮੇਰੇ ਪਰਿਵਾਰ ਦਾ ਵੀ ਲਿਆ ਜਾਂਦਾ ਸੀ, ਜਿਹਦੇ ਕਰਕੇ ਮੈਨੂੰ ਹਮੇਸ਼ਾ ਬਹੁਤ ਕੁਝ ਗੱਲਾਂ ਦਾ ਸਾਹਮਣਾ ਕਰਨਾ ਪਿਆ। ਚਲੋ ਇੱਕ ਗੱਲ। ਤੀਜੀ ਗੱਲ, ਚੰਨੀ ਸਾਹਿਬ ਤੇ ਜਿਹੜੇ ਹੋਰ ਸਤਿਕਾਰਯੋਗ ਕਈ ਐਮਪੀ ਨੇ, ਮੈਨੂੰ ਤਾਂ ਤੁਸੀਂ ਮੈਨੂੰ ਕੀ ਸਿਖਾਓਗੇ, ਮੈਨੂੰ ਤਾਂ ਸੋਲ੍ਹਵਾਂ ਸਾਲ ਹੋ ਗਿਆ ਇਸ ਪਾਰਲੀਮੈਂਟ 'ਚ। ਤੁਸੀਂ ਤਾਂ ਹਜੇ ਬੱਚੇ ਹੋ, ਦਸ ਦਸ ਦਿਨ ਹੋਏ ਆ ਇਕੱਲੇ ਇਸ ਪਾਰਲੀਮੈਂਟ ਸੈਸ਼ਨ 'ਚ। ਮੈਨੂੰ ਸੋਲਾਂ ਸਾਲ ਹੋ ਗਏ ਇਸ ਪਾਰਲੀਮੈਂਟ 'ਚ ਬੈਠਿਆਂ ਨੂੰ, ਸੋਲਾਂ ਸਾਲ। ਚੌਥੀ ਟਰਮ ਆ ਜਿਹੜੀ ਉਹ ਮੇਰੀ ਮਿਨਿਸਟਰੀ ਦੀ ਆ ਸ਼ੁਰੂ ਹੋ ਗਈ ਆ। ਤੁਸੀਂ ਤਾਂ ਹਜੇ ਨਵੇਂ ਆਏ ਹੋ, ਦਸ ਦਿਨ ਹੋਏ ਆ। ਪਹਿਲਾਂ ਇੱਥੇ ਦੇ ਕਾਇਦੇ ਕਾਨੂੰਨ ਸਿੱਖੋ ਵੀ ਪਾਰਲੀਮੈਂਟ 'ਚ ਕਿਵੇਂ ਬੋਲੀਦਾ, ਪਾਰਲੀਮੈਂਟ 'ਚ ਕਿਵੇਂ ਗੱਲ ਕੀਤੀ ਜਾਂਦੀ ਆ। ਤੁਸੀਂ ਨਿੱਜੀ ਆਰੋਪ ਟਿੱਪਣੀਆਂ ਕਰੋਗੇ ਤਾਂ ਫਿਰ ਉਹਦਾ ਜਵਾਬ ਵੀ ਉਸੇ ਤਰੀਕੇ ਨਾਲ ਮਿਲੂਗਾ। ਤੇ ਪਰ ਅੱਜ ਮੈਂ ਫੇਰ ਨਾ ਨਿੱਜੀ ਗੱਲ ਕਰਦਾ ਹੋਇਆ, ਮੈਂ ਸਿਰਫ ਇਹ ਗੱਲ ਕਰਦਾ ਵੀ ਅੱਜ ਕਾਂਗਰਸ ਪਾਰਟੀ ਇਹ ਦੱਸੇ ਵੀ ਚੰਨੀ ਸਾਹਿਬ ਤੋਂ ਤੁਸੀਂ ਪਰੇ ਕਿਉਂ ਹਟੇ, ਤੁਹਾਡਾ ਸਟੈਂਡ ਕੀ ਆ? ਤੇ ਜੇ ਤੁਸੀਂ ਚੰਨੀ ਸਾਹਿਬ ਨੂੰ ਪਰੇ ਹਟਿਓ ਤਾਂ ਫਿਰ ਚੰਨੀ ਸਾਹਿਬ ਮਾਫੀ ਕਿਉਂ ਨਹੀਂ ਮੰਗ ਰਹੇ? ਉਹਦੇ ਤੋਂ ਤੁਸੀਂ ਕਿਉਂ ਮਾਫੀਆਂ ਮੰਗ ਰਹੇ ਹੋ? ਤੁਸੀਂ ਕਿਉਂ ਪਿੱਛੇ ਹਟ ਰਹੇ ਹੋ? ਕਿਤੇ ਨਾ ਕਿਤੇ ਬਹੁਤ ਕਨਫਿਊਜ਼ਨ ਆ, ਬਹੁਤ ਕਿਤੇ ਨਾ ਕਿਤੇ ਜਿਹੜੀ ਆ ਉਹ ਆਪਸ ਵਿੱਚ ਗੜਬੜ ਆ। ਜਾਂ ਤਾਂ ਲੀਡਰਸ਼ਿਪ ਪਾਰਟੀ ਦੀ ਨਹੀਂ ਮੰਨਦੀ, ਜਾਂ ਪਾਰਟੀ ਨੂੰ ਸਮਝ ਨਹੀਂ ਆਉਂਦਾ ਵੀ ਲੀਡਰ ਸਾਡੇ ਕਰਦੇ ਕੀ ਆ। ਇਸ ਤਰੀਕੇ ਨਾਲ ਉਹ ਹਾਲਾਤ ਨੇ ਜਿਹੜੇ ਬਣੇ ਹੋਏ ਨੇ। ਉੱਥੇ ਉਹ ਬੋਲ ਕੇ ਗਏ, ਰਾਹੁਲ ਗਾਂਧੀ ਉਹਨਾਂ ਤੋਂ ਬੁਲਵਾ ਰਹੇ ਸੀ, ਰਾਹੁਲ ਗਾਂਧੀ ਨੇ ਉਹਨਾਂ ਤੋਂ ਅੰਮ੍ਰਿਤਪਾਲ ਦੇ ਹੱਕ 'ਚ ਬਦਲਾ ਬੁਲਵਾਇਆ, ਰਾਹੁਲ ਗਾਂਧੀ ਨੇ ਆਮ ਆਦਮੀ ਪਾਰਟੀ ਦੇ ਨਾਲ ਇੰਡੀ ਅਲਾਇੰਸ ਬਣਾਇਆ। ਪੰਜਾਬੀਆਂ ਨੂੰ ਤਾਂ ਧੋਖਾ ਦੇ ਰਹੇ ਆ ਉੱਥੇ ਉਹ, ਇੱਥੇ ਉਹ ਅੱਜ ਵੀ ਇਕੱਠੇ ਆ, ਅੱਜ ਵੀ ਜੁੜੇ ਹੋਏ ਨੇ ਅਲਾਇੰਸ ਦੇ ਨਾਲ। ਦੂਜੀ ਗੱਲ, ਜੇ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ ਤੁਸੀਂ ਐਨ ਐਸ ਏ ਲਾਉਣ ਦੀ, ਚਲੋ ਇੱਕ ਗੱਲ, ਬਾਕੀ ਗੱਲਾਂ ਸਾਰੀਆਂ ਪਰੇ ਛੱਡ ਦਿਓ। ਐਨ ਐਸ ਏ ਜਾਂ ਅੰਮ੍ਰਿਤਪਾਲ ਨੂੰ ਫੜਿਆ ਕੀ ਹੈ ਤੁਹਾਡਾ ਇੰਡੀਆ ਅਲਾਇੰਸ ਦੇ ਵਿੱਚ ਆਮ ਆਦਮੀ ਪਾਰਟੀ। ਚੰਨੀ ਸਾਹਿਬ ਦੇ ਵੇਲੇ ਜਦੋਂ ਮੁੱਖ ਮੰਤਰੀ ਸੀ, ਉਸ ਵੇਲੇ ਇਹ ਬੰਦਾ ਬਹਿਰੂਪੀਆ ਪਹਿਲਾਂ ਕਲੀਨ ਸ਼ੇਵਨ ਸੀ, ਸਭ ਕੁਝ ਸੀ, ਇਹਨਾਂ ਦੇ ਵੇਲੇ ਦੁਬਈ ਤੋਂ ਆ ਕੇ ਉਹ ਇੱਥੇ ਆਇਆ, ਉਹਦੇ ਪਿੱਛੇ ਕੀ ਇਨਕੁਆਇਰੀ ਹੋਣੀ ਚਾਹੀਦੀ ਹੈ। ਉਦੋਂ ਬਾਅਦ ਚਰਨਜੀਤ ਚੰਨੀ, ਭਾਈ ਇਹ ਤਾਂ ਖੁੱਲੀ ਕਿਤਾਬ ਆ ਵੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ, ਸਭ ਤੋਂ ਪਹਿਲਾਂ ਵਿਜੀਲੈਂਸ ਦੀ, ਅੱਜ ਉਹ ਇਕੱਠੇ ਨੇ ਇੰਡੀਆ ਦੇ, ਅੱਜ ਉਹਨਾਂ ਨੇ ਕਿਹਾ ਵੀ ਮੇਰੇ ਬੱਚੇ ਦੇ ਵਿਆਹ 'ਚ ਜਦੋਂ ਉਹ ਭਾਂਡੇ ਵੀ ਚਮਚ ਵੀ ਗਿਣਦੇ ਸੀ, ਉਹ ਕੌਣ ਗਿਣਦਾ ਸੀ ਬਈ? ਉੱਥੇ ਬੀਜੇਪੀ ਦਾ ਕੀ ਰੋਲ ਆ? ਉਹ ਜੇ ਗਿਣਦਾ ਸੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜਾ ਇੰਡੀਆ ਅਲਾਇੰਸ ਦੀ ਪਾਰਟਨਰ ਆਮ ਆਦਮੀ ਪਾਰਟੀ, ਭਗਵੰਤ ਮਾਨ ਦੀ ਸਰਕਾਰ, ਉਹ ਗਿਣਦੀ ਸੀ।
ਤੇ ਤੁਹਾਡੇ ਹੀ ਭਾਂਜੇ ਉਹਨਾਂ ਦੇ ਘਰੋਂ ਦਸ ਕਰੋੜ ਰੁਪਈਆ ਲੱਭਿਆ ਸੀ। ਤੇ ਉਦੋਂ ਬਾਅਦ ਤੁਸੀਂ ਸਵਾ ਸਾਲ, ਤਕਰੀਬਨ ਤੁਸੀਂ ਸਵਾ ਸਾਲ ਆਪਣੀ ਪਾਰਟੀ ਨੂੰ ਵੀ, ਇੱਕ ਮੁੱਖ ਮੰਤਰੀ ਸੀ, ਤੁਸੀਂ ਛੱਡ ਕੇ ਸਵਾ ਸਾਲ ਵਿਦੇਸ਼ਾਂ 'ਚ ਭੱਜੇ ਰਹੇ, ਈਡੀ ਤੋਂ ਬਚਦੇ ਹੋਏ, ਤੁਸੀਂ ਵਿਜੀਲੈਂਸ ਤੋਂ ਬਚਦੇ ਹੋਏ। ਇਹ ਇਹ ਕਿਸੇ ਤੋਂ ਕੋਈ ਲੁਕੀ ਗੱਲ ਨਹੀਂ। ਹਾਰ ਜਿੱਤ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ। ਤੁਸੀਂ ਇਹ ਜ਼ਿਕਰ ਕੀਤਾ ਵੀ ਅੱਜ ਤੁਹਾਨੂੰ ਮਿਨਿਸਟਰ ਬਣਾਇਆ ਹੈ। ਭਾਈ ਸਾਹਿਬ, ਤੁਸੀਂ ਮੁੱਖ ਮੰਤਰੀ ਸੀ, ਪੰਜਾਬ ਦੇ ਮੁੱਖ ਮੰਤਰੀ, ਤੁਸੀਂ ਦੋਨੋਂ ਵਿਧਾਨ ਸਭਾ ਤੋਂ ਹਾਰ ਗਏ ਸੀ। ਉਦੋਂ ਬਾਅਦ ਦੋਨੋਂ ਵਿਧਾਨ ਸਭਾ ਦੇ ਮੁੱਖ ਮੰਤਰੀ ਉਹ ਹਾਰ ਜੇ ਤੇ ਫਿਰ ਉਦੋਂ ਬੜੀ ਕੀ ਗੱਲ ਹੋ ਸਕਦੀ?